ਗੱਲ ਕਰੀਏ ਦੋਸਤੋ ਪੰਜਾਬੀ ਸਿਨੇਮਾ ਦੀ, ਅੱਜ ਤੋਂ 10-12 ਸਾਲ ਪਹਿਲਾਂ ਪੰਜਾਬੀ ਸਿਨੇਮਾ ਨੇ ਇੱਕ ਇਹੋ ਜਿਹੀ ਹਾਈਪ ਫੜੀ ਕਿ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਫਿਲਮਾਂ ਮਸ਼ਹੂਰ ਹੋ ਗਈਆਂ। ਉਹਨਾਂ ਦੇ ਵਿੱਚ ਇੱਕ ਫਿਲਮ ਸੀ ਜੱਟ ਐਂਡ ਜੂਲੀਅਟ, ਜੋ ਤੁਸੀਂ ਸਾਰਿਆਂ ਨੇ ਦੇਖੀ ਹੋਵੇਗੀ। diljit dosanjh ਦੀ ਮੂਵੀ ਆ ਇਹ। ਬਾਅਦ ਦੇ ਵਿੱਚ ਇਸ ਦਾ ਸੀਕੁਅਲ ਵੀ ਆਇਆ ਜੱਟ ਐਂਡ ਜੂਲੀਅਟ 2। ਤੇ ਹੁਣ Neeru Bajwa ਅਤੇ diljit dosanjh ਨੇ ਆਪਣੇ Instagram ਅਕਾਊਂਟਾਂ ਦੇ ਉੱਤੇ ਪੋਸਟ ਪਾ ਦਿੱਤੀ ਆ ਜੱਟ ਐਂਡ ਜੂਲੀਅਟ 3 ਦੀ, ਜੋ ਕਿ 28 ਜੂਨ 2024 ਨੂੰ ਰਿਲੀਜ਼ ਹੋ ਰਹੀ ਆ। ਤੇ ਉੱਤੇ ਲਿਖਿਆ ਹੈ, ਫੇਰ ਖੁੱਤੀਆਂ ਪੈਣਗੀਆਂ 28 ਜੂਨ ਨੂੰ। ਮੂਵੀ diljit dosanjh ਦੀ ਆ, ਸੁਪਰ ਡੁਪਰ ਹਿੱਟ ਜਾਂਦੀ ਆ, ਤੁਹਾਨੂੰ ਪਤਾ ਹੀ ਆ। ਡੇਢ ਮਹੀਨਾ ਰਹਿ ਗਿਆ ਹੈ ਮੂਵੀ ਰਿਲੀਜ਼ ਹੋਣੇ ਦੇ ਵਿੱਚ ਅਤੇ ਟ੍ਰੇਲਰ ਵੀ ਤੁਹਾਨੂੰ 10-15 ਦਿਨ ਤੱਕ ਦਿਖ ਜਾਊਗਾ, ਫਿਰ ਗਾਣੇ ਫਿਲਮ ਦੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।